ਭਰਾ ਇਹਦੇ ਨੂੰ ਫੋਨ ਤੇ ਕੀਤਾ ਵਾ, ਆਣ ਕੇ ਲੈ ਜਾਂਦਾ ਆਪੇ।
ਤੇ ਤੁਸੀਂ ਬਾਅਦ ਚ ਫੋਨ ਫਾਨ ਨਾ ਕਰਿਓ ਇਹਨੂੰ ਕਿ ਆ ਜਾ।
ਮੈਂ ਫੋਨ ਕਰਨ ਡਈ ਆ, ਮੈਂ ਕਦੀ ਵੀ ਨਹੀਂ ਕਰਨਾ।
ਕੋਈ ਲੋੜ ਨਹੀਂ ਆ।
ਮੈਂ ਤਾਂ ਗਲੋਂ ਲਾਉਣ ਡਈ ਆ ਵੀ ਇੱਕ ਵਾਰ ਗਲੋਂ ਲੱਥੇ ਸਹੀ ਏ।
ਜਾਣ ਦੋ ਇਹਨੂੰ ਹੁਣ।
ਦਫਾ ਹੋਵੇਗਾ ਜਾ ਕੇ, ਉਹੀ ਚੰਗੀ ਨਹੀਂ ਲੱਗਦੀ ਘਰ ਦੇ ਵਿੱਚ।
ਜਦੋਂ ਦੀ ਆਈ ਸਾਡੇ ਮੁੰਡੇ ਨੂੰ ਖਾ ਲਿਆ ਇਹਨੇ। ਤੇ ਤਿਆਰ ਹੋ ਗਈ ਆ?
ਹਾਂਜੀ, ਤਿਆਰੀ।
ਤੇ ਮੈਂ ਕਿਹਾ ਭਾਜੀ ਆਉਂਦੇ ਹੀ ਹੋਣੇ ਆ ਲੈਣ, ਤੇ ਆ ਜਾ ਫਿਰ।
ਜੀ, ਉੱਦਾਂ ਮੈਂ ਵੀਰ ਜੀ ਨੂੰ ਕਹੂੰਗੀ, ਉਹ ਮੈਨੂੰ ਇੱਕ ਦੋ ਦਿਨ ਤੱਕ ਛੱਡ ਜਾਣਗੇ। ਡੈਡ ਜੀ ਵੀ ਕਿੱਥੇ ਆਉਂਦੇ ਰਹਿਣਗੇ ਵਿਚਾਰੇ।
ਨਹੀਂ ਨਹੀਂ ਪੁੱਤ, ਹਰ ਵਾਰੀ ਉਹਨੂੰ ਹੀ ਖੇਚਲ ਦੇਣੀ ਹੁੰਦੀ ਆ।
ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਤੁਹਾਡੇ ਲਾਗੇ ਹੀ ਆ। ਇਦਾਂ ਦਿਲ ਨਹੀਂ ਹੌਲਾ ਕਰਨਾ, ਠੀਕ ਆ?
ਘਰ ਦੇ ਵਿੱਚ ਭਾਵੇਂ ਮੈਨੂੰ ਸਾਰੇ ਬੜਾ ਪਿਆਰ ਕਰਦੇ ਆ, ਪਰ ਤੁਹਾਡੇ ਤੋਂ ਬਿਨਾਂ ਮੇਰਾ ਸੱਚੀ ਗੁਜ਼ਾਰਾ ਨਹੀਂ ਹੈਗਾ।